ਸਤਿ ਸ੍ਰੀ ਅਕਾਲ ਦੋਸਤੋ, ਜਿਵੇਂ ਕਿ ਸਾਰੇ ਦੋਸਤ ਜਾਣਦੇ ਨੇ ਕਿ ਸ਼ਹੀਦੀ ਦਿਨ ਚੱਲ ਰਹੇ ਨੇ, ਜਿਨ੍ਹਾਂ ਦਿਨਾਂ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਲਗੀਆਂ ਵਾਲੇ ਪਾਤਸ਼ਾਹ ਨੇ ਆਪਣਾ ਪੂਰਾ ਪਰਿਵਾਰ ਸਿੱਖ ਕੌਮ ਤੋਂ ਦੇਸ਼ ਤੋਂ ਵਾਰ ਦਿੱਤਾ ਸੀ, ਮਜ਼ਲੂਮਾਂ ਦੀ ਰਾਖੀ ਦੇ ਲਈ ਵਾਰ ਦਿੱਤਾ ਸੀ। ਅਤੇ ਉੱਥੇ ਹੀ ਇਹਨਾਂ ਦਿਨਾਂ ਦੇ ਵਿੱਚ ਸਿੱਖ ਕੌਮ ਕੋਈ ਵੀ ਖੁਸ਼ੀ ਦਾ ਕੰਮ ਨਹੀਂ ਕਰਦੀ, ਨਾ ਹੀ ਕੋਈ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਦੇ ਵਿੱਚ ਸ਼ਿਰਕਤ ਕਰਦੀ ਹੈ। ਪਰ ਉੱਥੇ ਹੀ ਕੁਝ ਲੋਕਾਂ ਵੱਲੋਂ ਇਸ ਸਮੇਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿੱਥੇ ਇਹਨਾਂ ਦਿਨਾਂ ਦੇ ਵਿੱਚ ਇੱਕ ਤਰੀਕੇ ਦੇ ਨਾਲ ਲ- ਸਿੱਖਾਂ ਦੇ ਸਾਹਮਣੇ ਇਸ ਤਰ੍ਹਾਂ ਦੇ ਕਾਰਜ ਕੀਤੇ ਜਾ ਰਹੇ ਨੇ ਤਾਂ ਕਿ ਸਿੱਖਾਂ ਨੂੰ ਗੁੱਸਾ ਆਵੇ। ਤੇ ਉੱਥੇ ਕੁਝ ਜਿਵੇਂ ਕਿ ਇੱਕ ਗਾਣੇ ਦੇ ਵੀ ਬੋਲ ਨੇ ਕਿ ਸਿੱਖ ਕੌਮ ਦੇ ਵਿੱਚ ਜੇਕਰ ਕੁਝ ਅਜਿਹੇ ਗੱਦਾਰ ਨਾ ਹੋਣ ਤਾਂ ਸਿੱਖ ਕੌਮ ਕਦੇ ਵੀ ਨਾ ਹਾਰੇ। ਤੇ ਅਜਿਹੇ ਹੀ ਗੱਦਾਰਾਂ ਦੀ ਇੱਕ ਖੁਲਾਸਾ ਕੀਤਾ ਇੱਕ ਭੈਣ ਵੱਲੋਂ, ਜਿਨ੍ਹਾਂ ਨੇ ਕਿ ਅਜਿਹੇ ਸ਼ਖਸ ਬਾਰੇ ਦੱਸਿਆ ਜੋ ਕਿ ਦਿੱਖ ਦੇ ਵਿੱਚ ਗੁਰਸਿੱਖ ਲੱਗਦਾ, ਪਰ ਉਹ ਕਿਸ ਤਰ੍ਹਾਂ ਈਸਾਈਆਂ ਧਰਮ ਨੂੰ ਪ੍ਰਮੋਟ ਕਰ ਰਿਹਾ ਹੈ। ਕਿਸੇ ਵੀ ਧਰਮ ਨੂੰ ਕੋਈ ਮਾੜਾ ਨਹੀਂ ਕਹਿੰਦਾ, ਸਿੱਖ ਧਰਮ ਤਾਂ ਉਹ ਧਰਮ ਹੈ ਜਿਹਨੇ ਦੂਜੇ ਧਰਮਾਂ ਦੀ ਰਾਖੀ ਦੇ ਲਈ ਜਾਨਾਂ ਨਿਛਾਵਰ ਕੀਤੀਆਂ ਨੇ। ਤੇ ਉੱਥੇ ਹੀ ਪਰ ਕੁਝ ਲੋਕਾਂ ਵੱਲੋਂ ਸਿੱਖੀ ਬਾਣੇ ਦੇ ਵਿੱਚ ਵੀ ਇਸ ਤਰ੍ਹਾਂ ਦੇ ਕਾਰਜ ਕੀਤੇ ਜਾ ਰਹੇ ਨੇ ਜੋ ਕਿ ਨਿੰਦਣਯੋਗ ਹਨ। ਜੇਕਰ ਉਹ ਦੂਜੇ ਧਰਮ ਦੇ ਵਿੱਚ ਆਸਥਾ ਰੱਖਦੇ ਨੇ ਤਾਂ ਉਹਨਾਂ ਨੂੰ ਉਹੀ ਸਰੂਪ ਰੱਖਣਾ ਚਾਹੀਦਾ ਹੈ। ਸੋ ਦੋਸਤੋ, ਤੁਹਾਡਾ ਇਸ ਬਾਰੇ ਕੀ ਕਹਿਣਾ ਹੈ ਜਰੂਰ ਕਮੈਂਟ ਕਰਨਾ। ਤੇ ਆਓ ਤੁਹਾਨੂੰ ਇਸ ਭੈਣ ਦੀ ਵੀਡੀਓ ਵੱਲ ਲੈ ਚੱਲਦੇ ਹਾਂ, ਜਿਨ੍ਹਾਂ ਨੇ ਕੁਝ ਅਹਿਮ ਖੁਲਾਸੇ ਕੀਤੇ ਨੇ ਜੋ ਕਿ ਬੇਹੱਦ ਗੰਭੀਰ ਮੁੱਦਾ ਵੀ ਆਪਾਂ ਕਹਿ ਸਕਦੇ ਹਾਂ ਇਸ ਮਾਮਲੇ ਤੇ, ਕਿਉਂਕਿ ਇਸ ਸ਼ਖਸ ਵੱਲੋਂ ਜੋ ਕਿ ਗੁਰਸਿੱਖੀ ਬਾਣੇ ਦੇ ਵਿੱਚ ਸਰੂਪ ਦੇ ਵਿੱਚ ਸੀ, ਜਿਸ ਤਰ੍ਹਾਂ ਸਿੱਖੀ ਨੂੰ ਢਾਹ ਲਾਈ ਜਾ ਰਹੀ ਹੈ, ਗੱਦਾਰੀ ਕੀਤੀ ਜਾ ਰਹੀ ਹੈ, ਉਹ ਬਹੁਤ ਹੀ ਘਟੀਆ ਕੰਮ ਹੈ, ਨਿੰਦਣਯੋਗ ਹੈ। ਆਓ ਤੁਹਾਨੂੰ ਲੈ ਚੱਲਦੇ ਹਾਂ ਉਸ ਵੀਡੀਓ ਵੱਲ ਜਿੱਥੇ ਕਿ ਇੱਕ ਭੈਣ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ ਇੱਕ ਸਿੱਖ ਬਜ਼ੁਰਗ ਦੀਆਂ ਇਹਨਾਂ ਕਰਤੂਤਾਂ ਬਾਰੇ। ਸੋ ਦੇਖੋ ਪੂਰੀ ਵੀਡੀਓ ਤੇ ਆਪਣੇ ਵਿਚਾਰ ਕਮੈਂਟ ਜ਼ਰੂਰ ਕਰਨਾ ਤੇ ਹੋਰ ਅਪਡੇਟਸ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ। ਜਲਦ ਹੀ ਤੁਹਾਡੇ ਨਾਲ ਸ਼ਹੀਦੀ ਹਫ਼ਤੇ ਦੇ ਵਿੱਚ ਕੁਝ ਸੰਗਤਾਂ ਦੇ ਰਿਵਿਊ ਵੀ ਲੈ ਕੇ ਆਵਾਂਗੇ, ਜਿਸ ਦਾ ਮਕਸਦ ਹੁੰਦਾ ਹੈ ਸਿੱਖ ਇਤਿਹਾਸ ਬਾਰੇ ਲੋਕਾਂ ਨੂੰ ਜਾਣੂ ਕਰਵਾਉਣਾ। ਪਰ ਦੇਖੋ ਆ ਪਹਿਲਾਂ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਿੰਦਰ ਕੌਰ ਖਹਿਰਾ, ਜਿਹੜੇ ਲੋਕ ਮੇਰੇ ਨਾਲ ਜੁੜੇ ਹੋਏ ਨੇ ਉਹ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ। ਮੈਂ ਨਾ ਇੱਕ ਬਹੁਤ ਜ਼ਰੂਰੀ ਗੱਲ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਨ ਜਾ ਰਹੀ ਹਾਂ, ਕਿਉਂਕਿ ਮੈਨੂੰ ਅਫਸੋਸ ਵੀ ਹੋਇਆ ਉਸ ਗੱਲ ਦਾ। ਮੈਂ ਇੱਕ ਫੰਕਸ਼ਨ ਤੋਂ ਆਈ ਹਾਂ ਵਾਪਸ ਤੇ ਮੈਂ ਸੋਚਿਆ ਕਿ ਤੁਹਾਨੂੰ ਸਾਰਿਆਂ ਨੂੰ ਉਹਦੇ ਬਾਰੇ ਦੱਸਾਂ। ਮੇਰੇ ਨਾਲ ਫੇਸਬੁੱਕ ਤੇ ਕਾਫੀ ਟਾਈਮ ਤੋਂ ਇੱਕ ਭਾਈ ਸਾਹਿਬ ਐਡ ਨੇ, ਜਸਵੀਰ ਸਿੰਘ।
ਕਾਫੀ ਗੁਰਸਿੱਖ ਬੰਦੇ ਲੱਗਦੇ ਸੀ ਉਹ ਮੈਨੂੰ ਵੇਖਣ ਨੂੰ, ਤੇ ਉਹਨਾਂ ਨਾਲ ਥੋੜੀ ਸਾਂਝ ਸੀ। ਦੋ ਢਾਈ ਸਾਲ ਤੋਂ ਮੇਰੇ ਨਾਲ ਫੇਸਬੁੱਕ ਤੇ ਨੇ, ਬਜ਼ੁਰਗ ਨੇ, ਪੜ੍ਹੇ ਲਿਖੇ ਨੇ, ਡਾਕਟਰ ਨੇ, ਪੀ ਐਚ ਡੀ ਨੇ। ਉਹਦਾ ਕਰਕੇ ਉਹਨਾਂ ਨਾਲ ਕਾਫੀ ਜਿਵੇਂ ਕਹਿ ਲਓ ਸ਼ਬਦਾਂ ਦੀ ਸਾਂਝ ਸੀ ਔਰ ਉਹਨਾਂ ਨੇ ਹਮੇਸ਼ਾ ਕਹਿਣਾ, ਤੂੰ ਮੇਰੀ ਬੇਟੀ ਆ, ਤੂੰ ਮੇਰੀ ਧੀ ਆ, ਤੇ ਕੋਈ ਵੀ ਗੱਲ ਹੋਵੇ ਤੁਸੀਂ ਮੈਨੂੰ ਦੱਸਿਆ ਕਰੋ, ਮੈਂ ਪ੍ਰੋਬਲਮ ਤੁਹਾਡੀ ਹਰ ਸੋਲਵ ਕਰੂੰਗਾ ਪੁੱਤ, ਵਗੈਰਾ ਵਗੈਰਾ। ਤਖੱਲਸ ਵਰਤਨੇ ਨਵੇਂ ਨਵੇਂ। ਕੱਲ ਮੈਨੂੰ ਬੇਹੱਦ ਅਫਸੋਸ ਹੋਇਆ ਜਦੋਂ ਉਹਨਾਂ ਨੇ ਮੈਨੂੰ ਫੋਨ ਕਰਕੇ ਇਹ ਗੱਲ ਕਹੀ ਕਿ ਸਾਡਾ ਜਿਹੜਾ ਇੱਕ ਮਿਸ਼ਨ ਆ ਬੇਟਾ, ਅਸੀਂ ਤੈਨੂੰ ਉਸ ਮਿਸ਼ਨ 'ਚ ਸ਼ਾਮਿਲ ਕਰਨਾ ਚਾਹੁੰਦੇ ਆ। ਤੇ ਮੈਂ ਕਿਹਾ ਵੀ ਬਾਈ ਜੀ, ਕਿਹੜਾ ਮਿਸ਼ਨ? ਤੁਸੀਂ ਮੈਨੂੰ ਮਤਲਬ ਕਿ ਇਹਦੇ ਬਾਰੇ ਕੁਝ ਦੱਸੋ, ਮੈਨੂੰ ਕੁਝ ਨਹੀਂ ਸਮਝ ਆਈ ਤੁਹਾਡੀ ਗੱਲ। ਕਹਿੰਦੇ ਕਿ ਬੇਸਿਕਲੀ ਮੈਂ ਇੱਕ ਮਿਸ਼ਨਰੀ ਈਸਾਈ ਆ ਤੇ ਪੰਜਾਬ ਦੇ ਵਿੱਚ ਮੈਨੂੰ ਭੇਜਿਆ ਗਿਆ ਵਾ ਸਿੱਖ ਬਣਾ ਕੇ। ਕਹਿੰਦੇ ਤੂੰ ਮੇਰੀ ਧੀ ਆ, ਮੈਂ ਤੈਨੂੰ ਤੇਰੇ ਨਾਲ ਮੇਰਾ ਆਪਣਾਪਣ ਆ, ਮੈਂ ਤੈਨੂੰ ਤਾਂ ਕਰਕੇ ਇਹ ਗੱਲ ਦੱਸਣਾ ਚਾਹੁੰਦਾ ਵਾਂ ਕਿ ਸਾਡੇ ਮਿਸ਼ਨ ਦੇ ਵਿੱਚ ਇਹ ਆ ਕਿ ਜਿਹੜੇ ਲੋਕ ਅਟਰੈਕਟਿਵ ਨੇ, ਲੋਕਾਂ ਨਾਲ ਜਿਨ੍ਹਾਂ ਦੇ ਵਿੱਚ ਸਹਿਚਾਰ ਆ ਜਾਂ ਜਿਹੜੇ ਲੋਕਾਂ ਨੂੰ ਆਪਣੇ ਨਾਲ ਜੋੜ ਸਕਦੇ ਨੇ, ਉਹਨਾਂ ਲੋਕਾਂ ਨੂੰ ਇਕੱਠਾ ਕੀਤਾ ਜਾਵੇ। ਨੰਬਰ ਦੋ ਤੇ ਅਸੀਂ ਇਹ ਚੀਜ਼ ਦੇਖਦੇ ਹਾਂ ਕਿ ਉਹ ਬੰਦਾ ਪੜ੍ਹਿਆ ਲਿਖਿਆ ਹੋਵੇ, ਉਹ ਤਰਕ ਨਾਲ ਗੱਲ ਕਰ ਸਕੇ ਸਟੇਜ ਦੇ ਉੱਤੇ, ਸਟੇਜ ਦਾ ਚੰਗਾ ਬੁਲਾਰਾ ਹੋਵੇ। ਇਹ ਕੁਆਲਿਟੀਆਂ ਅਸੀਂ ਤੁਹਾਡੇ 'ਚ ਦੇਖੀਆਂ ਨੇ ਤਿੰਨੇ। ਇਸ ਕਰਕੇ ਸਾਡਾ ਮਿਸ਼ਨ ਇਹ ਚਾਹੁੰਦਾ ਕਿ ਤੁਸੀਂ ਸਾਡੇ ਲਈ ਕੰਮ ਕਰੋ, ਸਾਡੇ ਲਈ ਜੌਬ ਕਰੋ। ਮੈਂ ਕਿਹਾ ਵੀ ਕੀ ਜੌਬ ਹੋਊਗੀ? ਕਹਿੰਦਾ ਲੋਕਾਂ ਦੇ ਵਿੱਚ ਈਸਾਈ ਧਰਮ ਦਾ ਪ੍ਰਚਾਰ ਕਰਨਾ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਮੈਂ ਉਸ ਬੰਦੇ ਦਾ ਉਹਨੂੰ ਗੋਲੀ ਮਾਰਾਂ, ਉਹਦੇ ਸਿਰ 'ਚ ਕੁਛ ਮਾਰਾਂ ਜਾਂ ਆਪਣਾ ਫੋਨ ਕੰਧ ਨਾਲ ਮਾਰਾਂ। ਅੱਜ ਤੋਂ ਦੋ ਢਾਈ ਸਾਲ ਪਹਿਲਾਂ ਮੈਂ ਇੱਕ ਇਹਨਾਂ ਦੇ ਵਿਰੋਧ ਦੇ ਵਿੱਚ ਪੋਸਟ ਪਾਈ ਸੀ ਵੀ ਇਹ ਲੋਕ ਅਮਰਵੇਲ ਵਾਂਗੂ ਵੱਧ ਗਏ, ਅਸੀਂ ਆਪਣੀਆਂ ਪੱਗਾਂ ਲਹਾ ਲੈਂਦੇ ਆ, ਅਸੀਂ ਆਪਣੀਆਂ ਰਾਜਗੱਦੀਆਂ ਲਈ ਲੜਦੇ ਲੜਦੇ ਇੰਨੇ ਗਰਕ ਜਾਂਦੇ ਆ ਕਿ ਸਾਨੂੰ ਧਰਮ ਨਾਲ ਕੋਈ ਵਾਸਤਾ ਨਹੀਂ ਰਹਿੰਦਾ। ਅਸੀਂ ਆਪਣੇ ਨਿੱਜੀ ਜਿਹੜੇ ਸਾਡੇ ਮਫਾਦ ਨੇ, ਨਿੱਜੀ ਸਾਡੇ ਫਾਇਦੇ ਨੇ, ਉਹਨਾਂ ਲਈ ਅਸੀਂ ਅੱਗੇ ਆ ਜਾਂਦੇ ਆ। ਕੀ ਇਹਨਾਂ ਲੋਕਾਂ ਦਾ ਕੋਈ ਸਾਰਥਕ ਹੱਲ ਨਹੀਂ ਹੋਣਾ ਚਾਹੀਦਾ? ਮੈਂ ਬਹੁਤ ਹੱਥ ਜੋੜ ਕੇ ਨਿਮਰਤਾ ਸਹਿਤ ਉਹਨਾਂ ਨੂੰ ਬੇਨਤੀ ਕੀਤੀ ਕਿ ਬਾਈ ਜੀ, ਮੈਂ ਤੁਹਾਨੂੰ ਕਦੇ ਤਾਇਆ ਜੀ ਜਾਂ ਚਾਚਾ ਜੀ ਸਮਝਿਆ ਸੀ, ਇਸ ਕਰਕੇ ਮੈਂ ਤੁਹਾਨੂੰ ਮਾਂ ਭੈਣ ਦੀਆਂ ਗਾਲਾਂ ਨਹੀਂ ਕੱਢ ਸਕਦੀ, ਮੈਂ ਆਪਣੀ ਜ਼ਬਾਨ ਗੰਦੀ ਨਹੀਂ ਕਰ ਸਕਦੀ, ਔਰ ਹੁਣ ਕਿਰਪਾ ਕਰਕੇ ਆਪਣੀ ਗੰਦੀ ਜ਼ਬਾਨ ਨੂੰ ਇੱਥੇ ਬੰਦ ਕਰ ਲਓ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਊਗਾ। ਔਰ ਉਹ ਬੰਦਾ ਮੈਨੂੰ ਕਹਿ ਰਿਹਾ ਕਿ ਸਟਾਰਟਿੰਗ ਤੁਹਾਨੂੰ ਤੀਹ ਲੱਖ ਸਾਲਾਨਾ ਪੈਕੇਜ ਤੋਂ ਕਰਾਂਗੇ, ਢਾਈ ਲੱਖ ਰੁਪਇਆ ਇੱਕ ਮਹੀਨੇ ਦਾ ਸੈਲਰੀ ਬਣਦੀ ਆ ਉਹ।
ਇਹ ਲੋਕ ਤੁਹਾਡੀ ਜ਼ਮੀਰ ਇਸ ਹੱਦ ਤੱਕ ਖਰੀਦ ਲੈਂਦੇ ਨੇ ਪੈਸੇ ਸੁੱਟ ਕੇ ਕਿ ਸਾਨੂੰ ਪਤਾ ਵੀ ਨਹੀਂ ਲੱਗਦਾ। ਪਰਮਿੰਦਰ ਕੌਰ ਖਹਿਰਾ ਵਿਕਾਊ ਨਹੀਂ ਸੀ, ਉਹ ਵਿਕੀ ਨਹੀਂ, ਉਹ ਵਿਕ ਵੀ ਨਹੀਂ ਸਕਦੀ, ਕਿਉਂਕਿ ਇੰਨੇ ਆਪਣੇ ਪਰਿਵਾਰ ਦੇ, ਆਪਣੇ ਖਾਨਦਾਨ ਦੇ ਲੋਕ ਸ਼ਹੀਦ ਕਰਾ ਕੇ ਜੇ ਤੀਹ ਲੱਖ ਸਾਲਾਨਾ ਪੈਕੇਜ ਦੇ ਪਰਮਿੰਦਰ ਖਹਿਰਾ ਵਿਕ ਜੇ ਤਾਂ ਲੱਖ ਲਾਹਨਤਾਂ ਮੇਰੇ ਜੰਮਣ ਤੇ। ਪਰ ਉਹਨਾਂ ਲੋਕਾਂ ਦਾ ਕੀ ਜਿਹੜੇ ਵਿਕ ਜਾਂਦੇ ਆ, ਉਹਨਾਂ ਲੋਕਾਂ ਦਾ ਕੀ? ਕਿਰਪਾ ਕਰਕੇ ਸਨਾਤਨੀਏ, ਸਾਡੀ ਸਨਾਤਨ ਧਰਮ ਨਾਲ ਦੁਸ਼ਮਣੀ, ਅਸੀਂ ਉਹਨਾਂ ਨਾਲ ਲੜੀ ਜਾਂਦੇ ਆ, ਉਹਨਾਂ ਦੀ ਮੁਸਲਮਾਨਾਂ ਨਾਲ ਦੁਸ਼ਮਣੀ, ਉਹ ਮੁਸਲਮਾਨਾਂ ਨਾਲ ਲੜੀ ਜਾਂਦੇ ਆ, ਅਸੀਂ ਦੋਵਾਂ ਨਾਲ ਲੜੀ ਜਾਂਦੇ ਆ, ਕਦੇ ਬੇਕਾਰਨ ਹਿੰਦੂਆਂ ਨਾਲ ਲੜ ਲਿਆ, ਕਦੇ ਮੁਸਲਮਾਨਾਂ ਨਾਲ ਲੜ ਲਿਆ। ਤੁਸੀਂ ਇੱਕ ਗੱਲ ਯਾਦ ਰੱਖਿਓ ਮੇਰੀ, ਮੈਂ ਅੱਗੇ ਵੀ ਪੋਸਟ ਪਾਈ ਸੀ, ਉਹਦਾ ਵਿਰੋਧ ਹੋਇਆ ਸੀ ਕਿ ਗੁਰੂ ਨਾਨਕ ਨੇ ਸਾਂਝੀਵਾਲਤਾ ਦੀ ਗੱਲ ਕੀਤੀ ਆ, ਤੁਸੀਂ ਤੁਸੀਂ ਨਫ਼ਰਤ ਫੈਲਾਉਂਦੇ ਆ। ਪਰ ਇਹਨਾਂ ਲੋਕਾਂ ਤੋਂ ਬਚਣ ਦੀ ਲੋੜ ਆ। ਜੇ ਅਸੀਂ ਆਪਣੀਆਂ ਨਿੱਜੀ ਰੰਜਿਸ਼ਾਂ ਛੱਡ ਕੇ ਇਹਨਾਂ ਦੇ ਖਿਲਾਫ ਨਾ ਲੜੇ ਨਾ, ਤੇ ਪਤਾ ਹੀ ਨਹੀਂ ਕਿੰਨੇ ਕੁ ਤੁਹਾਡੇ ਚੰਗੇ ਚੰਗੇ ਤੁਹਾਡੇ ਬੋਲਣ ਵਾਲੇ, ਤੁਹਾਡੇ ਸਟੇਜੀ ਬੁਲਾਰੇ ਇਹਨਾਂ ਖਰੀਦ ਲੈਣੇ ਆ। ਪਤਾ ਨਹੀਂ ਕਿੰਨੇ ਕੁ ਖਰੀਦ ਲਏ ਹੋਣਗੇ, ਕਿਉਂਕਿ ਉਹ ਜਿਹੜਾ ਬੰਦਾ ਗਾਤਰਾ ਪਾ ਕੇ ਦਾੜ੍ਹੀ ਪ੍ਰਕਾਸ਼ ਆ, ਸਾਬਤ ਸੂਰਤ ਸਿੱਖ ਲੱਗ ਰਿਹਾ ਸੀ ਮੈਨੂੰ ਢਾਈ ਸਾਲ ਤੋਂ, ਔਰ ਅਸੀਂ ਕੌਮ ਦੀਆਂ ਗੱਲਾਂ ਕਰ ਰਹੇ ਹਾਂ, ਅਸੀਂ ਹੱਕਾਂ ਦੀਆਂ ਗੱਲਾਂ ਕਰ ਰਹੇ ਹਾਂ, ਅਸੀਂ ਬੰਦੀ ਸਿੰਘਾਂ ਦੀਆਂ ਗੱਲਾਂ ਕਰ ਰਹੇ ਹਾਂ, ਔਰ ਉਹ ਬੰਦਾ ਢਾਈ ਸਾਲਾਂ ਬਾਅਦ ਆ ਕੇ ਮੈਨੂੰ ਕਹਿ ਰਿਹਾ ਕਿ ਮੈਂ ਈਸਾਈ ਮਿਸ਼ਨਰੀ ਹਾਂ, ਔਰ ਮੈਂ ਤੁਹਾਨੂੰ ਢਾਈ ਸਾਲ ਤੋਂ ਆਬਜ਼ਰਵ ਕਰ ਰਿਹਾ ਸੀ ਕਿ ਸਾਡਾ ਮਿਸ਼ਨ ਕਹਿੰਦਾ ਸੀ ਕਿ ਇਹ ਮੈਡਮ ਬਹੁਤ ਪ੍ਰਭਾਵਸ਼ਾਲੀ ਆ, ਇਹਨਾਂ ਦੀ ਗੱਲ ਲੋਕ ਸੁਣਦੇ ਆ, ਇਹਨਾਂ ਦੀ ਗੱਲ ਲੋਕ ਮੰਨਦੇ ਆ, ਤੇ ਇਹਨਾਂ ਨੂੰ ਆਪਣਾ ਬਣਾ ਲਿਆ ਜਾਵੇ ਬ੍ਰਾਂਡ। ਹੁਣ ਤੁਸੀਂ ਇੱਕ ਗੱਲ ਦੇਖੋ, ਉਹ ਬੰਦਾ ਮੈਨੂੰ ਇਹ ਗੱਲ ਕਹਿ ਰਿਹਾ ਕਿ ਤੁਸੀਂ ਬੇਸ਼ੱਕ ਸਿੱਖ ਰਹੋ, ਫਿਰ ਕੀ ਆ, ਇਹਨੂੰ ਨੌਕਰੀ ਸਮਝ ਕੇ ਕਰ ਲਓ। ਉਹਨਾਂ ਦੀ ਸੋਚ ਵੇਖੋ ਕਿਸ ਹੱਦ ਤੱਕ ਗਿਰੀ ਹੋਈ ਆ। ਸਿੱਖਾਂ ਨੂੰ, ਸਿੱਖਾਂ ਦੇ ਚੰਗੇ ਬੁਲਾਰਿਆਂ ਨੂੰ, ਚੰਗੇ ਵਕਤਾਂ ਨੂੰ, ਚੰਗੇ ਸਰੋਤਿਆਂ ਨੂੰ ਖਰੀਦਿਆ ਜਾ ਰਿਹਾ। ਬੇਹੱਦ ਅਫਸੋਸ ਆ ਉਸ ਬੰਦੇ ਦਾ। ਤਾਂ ਮੈਂ ਜੋ ਕਰੂੰਗੀ ਉਹ ਮੈਨੂੰ ਪਤਾ ਜਾਂ ਪਰਮਾਤਮਾ ਨੂੰ ਪਤਾ, ਪਰ ਤੁਹਾਡੇ ਨਾਲ ਇਹ ਗੱਲ ਤਾਂ ਸਾਂਝੀ ਕੀਤੀ ਹੈ ਕਿ ਢਾਈ ਸਾਲ ਪਹਿਲਾਂ ਮੇਰੀ ਪੋਸਟ ਪੋਸਟ ਤੇ ਬਹੁਤ ਵਿਰੋਧ ਹੋਇਆ ਸੀ ਕਿ ਅਸੀਂ ਸਾਂਝੀਵਾਲਤਾ ਦੀ ਗੱਲ ਨਹੀਂ ਕਰਦੇ। ਕਿਹੜੀ ਸਾਂਝੀਵਾਲਤਾ ਦੀ ਗੱਲ ਕਰੀਏ? ਤੁਸੀਂ ਸਟੇਜਾਂ ਦੇ ਉੱਤੇ ਤੰਤਰ ਮੰਤਰ ਵਿਖਾ ਕੇ, ਤੁਸੀਂ ਮੁਰਦੇ ਜਿਉਂਦੇ ਕਰਨ ਦੀ ਐਕਟਿੰਗ ਕਰ ਕਰਕੇ ਲੋਕਾਂ ਨੂੰ ਮੂਰਖ ਬਣਾ ਕੇ ਆਪਣੇ ਨਾਲ ਜੋੜ ਰਹੇ ਆ। ਕੀ ਇਸ ਵਹਿਮ ਭਰਮ ਦਾ ਵਿਰੋਧ ਹੁਣ ਤਰਕਸ਼ੀਲ ਕਰ ਨਹੀਂ ਸਕਦੇ? ਹੁਣ ਸੁੱਤੇ ਪਏ ਆ, ਕਿਸੇ ਦਾ ਧਿਆਨ ਨਹੀਂ ਇੱਧਰ। ਇਹਨਾਂ ਲੋਕਾਂ ਨੇ ਇਸ ਹੱਦ ਤੱਕ ਸਾਡੀਆਂ ਜੜ੍ਹਾਂ 'ਚ ਬੈਠ ਜਾਣਾ ਵਾ ਕਿ ਆਉਣ ਵਾਲੇ ਸਮੇਂ 'ਚ ਅਸੀਂ ਨਾ ਸਿੱਖ ਰਹਿਣਾ, ਨਾ ਅਸੀਂ ਹਿੰਦੂ ਰਹਿਣਾ, ਨਾ ਮੁਸਲਮਾਨ ਰਹਿਣਾ, ਸਾਰੇ ਮੁਲਕ ਨੇ ਈਸਾਈ ਬਣ ਜਾਣਾ। ਕਿਰਪਾ ਕਰਕੇ ਮੇਰੀ ਗੱਲ ਨੂੰ ਸੋਚਿਓ ਜ਼ਰੂਰ।
ਇੱਕ ਇੱਕ ਚਲੋ ਮੈਂ ਇੱਕ ਨਹੀਂ ਵਿਕਾਊ, ਮੈਂ ਨਹੀਂ ਵਿਕੀ, ਪਰ ਪਤਾ ਨਹੀਂ ਮੇਰੇ ਵਰਗੇ ਕਿੰਨੇ ਖਰੀਦ ਲਏ ਹੋਣਗੇ ਉਹਨਾਂ ਨੇ। ਸੋਚ ਕੇ ਦੇਖਿਓ। ਮੈਨੂੰ ਬੇਹੱਦ ਅਫਸੋਸ ਆ ਕਿ ਮੈਨੂੰ ਇਹ ਗੱਲ ਸ਼ੇਅਰ ਕਰਨੀ ਪੈ ਰਹੀ ਆ ਔਰ ਉਸ ਉਸ ਬੰਦੇ ਲਈ ਜਿਹਦੀ ਮੈਂ ਇੰਨੀ ਇੱਜ਼ਤ ਕਰਦੀ ਸੀ, ਉਹਦੇ ਲਈ ਮੈਨੂੰ ਨਹੀਂ ਪਤਾ ਮੈਂ ਕੀ ਕਵਾਂ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।